ਬਾਬੇ ਨਾਨਕ ਦਾ ਦਰ ਉੱਚਾ, ਸੁਖ ਲੱਖਾਂ ਗੁਰੂ ਦੁਆਰੇ। ਮੈਂ ਜਿਨ੍ਹਾਂ ਦੀ ਕਰਾਂ ਚਾਕਰੀ, ਉਹ ਅੰਤ ਤੋਂ। ਮੇਰੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਵਿੱਚ ਚਰਨਾਂ ਦੇ ਸੁੱਖ ਸਾਰੇ। ਪਈਆਂ ਮੱਥਾ ਟੇਕਾਂ, ਇਹੋ ਪੁੰਨ ਖੱਟਿਆ ਮੇਰੇ ਲੇਖਾਂ। ਦੁੱਖ ਦਾ ਸਿਰ ਤੇ ਭਾਰ ਕੋਈ ਨਾ, ਨਾ ਨੈਣੀਂ ਅੱਥਰੂ ਖਾਰੇ। ਮੇਰੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਵਿੱਚ ਚਰਨਾਂ ਦੇ ਸੁੱਖ ਸਾਰੇ।
ਨਿਤ ਗਾਵਾਂ ਮਹਿਮਾ ਨਾਨਕ ਸਰ ਦੀ, ਨਾਨਕ ਸਰ ਦੀ।
ਬੀੜ ਸਾਹਿਬ ਜਾਣ ਦੀ ਤੂੰ ਕਰ ਲੈ ਤਿਆਰੀ, ਮੇਲਾ ਬਾਬਾ ਜੀ ਦਾ ਆਇਆ, ਚੱਲੀ ਸੰਗਤ ਪਿਆਰੀ। ਚੱਲ ਬੀੜ ਸਾਹਿਬ ਜਾਣ ਦੀ ਤੂੰ ਕਰ ਲੈ ਤਿਆਰੀ, ਮੇਲਾ ਬਾਬਾ ਜੀ ਦਾ ਆਇਆ, ਚੱਲੀ ਸੰਗਤ ਪਿਆਰੀ। ਸੰਗਤਾਂ ਨਾਲ ਚੱਲ ਤੂੰ ਭਰੋਸਾ ਜਿਹਾ ਰੱਖ, ਉਹਦੇ ਦਰੋਂ ਕੋਈ ਮੁੜੇ ਨਾ ਨਿਰਾਸ਼ ਭੋਲੀਏ। ਬੀੜ ਸਾਹਿਬ ਵਿੱਚ ਬੈਠਾ ਪੁੱਤਰਾਂ ਦਾ ਦਾਨੀ, ਪੂਰੀ ਕਰ ਦੇਵੇ ਸੇਵਕਾਂ ਦੀ ਆਸ ਭੋਲੀਏ। ਬੀੜ
ਸੇਵਾਵਾਂ ਨਿਭਾਉਣ ਲੱਗੇ ਨੇ। ਹੋਰ ਸਾਡੇ ਵੀਰ ਜੀ, ਉਹਨਾਂ ਵੱਲੋਂ ਸਤਿਕਾਰ ਬਹੁਤ ਸਾਰਾ ਅਸ਼ੀਰਵਾਦ ਆਇਆ। ਗੁਰੂ ਪਾਤਸ਼ਾਹ ਮਹਾਰਾਜ ਜੀ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਸੰਗਤ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਤੇ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ। ਹੋਰ ਸਾਡੇ ਵੀਰ ਜੀ, ਉਹਨਾਂ ਵੱਲੋਂ ਵੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਦੀਆਂ ਹਾਜ਼ਰੀਆਂ ਭਰਦੇ ਹੋਏ ਬੇਅੰਤ ਸਾਰਾ ਆਸ਼ੀਰਵਾਦ ਭੇਜ ਗਏ ਨੇ। ਗੁਰੂ ਪਾਤਸ਼ਾਹ ਮਹਾਰਾਜ ਜੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਹੁਣ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਡਿਊਟੀ ਲੱਗੀ ਹੈ ਕਿ ਤੁਸਾਂ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਕਰਤੱਵ ਵਿੱਦਿਆ ਜਿਹੜੀ ਹੈ, ਸ਼ਸਤਰਾਂ ਦੀ ਜਾਣਕਾਰੀ ਜਿਹੜੀ ਹੈ, ਇਹ ਤੁਸਾਂ ਨੇ ਆਪ ਬਖਸ਼ਿਸ਼ ਕਰਨੀ ਹੈ। ਤੇ ਗੁਰੂ ਕੇ ਪਿਆਰਿਓ, ਸੇਵਕ ਕਉ ਸੇਵਾ ਬਨਿਆਏ, ਹੁਕਮ ਬੂਝ ਪਰਮ ਪਦ ਪਾਏ। ਇੱਕ ਸੇਵਾਦਾਰ ਬਣ ਕੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਛਿਆਂ ਗੁਰਾਂ ਤੱਕ, ਗੁਰੂ ਹਰਗੋਬਿੰਦ ਪਾਤਸ਼ਾਹ ਤੱਕ, ਉਹਨਾਂ ਨੇ ਆਪ ਗੁਰਿਆਈ ਦੀਆਂ ਸੇਵਾ ਜਿਹੜੀਆਂ ਨੇ, ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਆਪ ਨਿਭਾ ਰਹੇ ਨੇ। ਗੁਰੂ ਕੇ ਪਿਆਰਿਓ, ਬ੍ਰਹਮ ਗਿਆਨੀ ਬ੍ਰਹਮ ਕਾ ਬੇਟਾ। ਜਦੋਂ ਅਸੀਂ ਬ੍ਰਹਮ ਗਿਆਨੀ ਦਾ ਜੀਵਨ ਪੜ੍ਹਦੇ ਹਾਂ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੁਰੂ ਦੀਆਂ ਸੰਗਤਾਂ ਵਿੱਚ ਔਰ ਗੁਰੂ ਘਰ ਵਿੱਚ ਨਿਭਾਈਆਂ, ਇੱਥੇ ਸੇਵਾ ਨਿਭਾ ਰਹੇ ਨੇ ਤੇ ਨਾਲ ਨਾਲ ਬ੍ਰਹਮ ਗਿਆਨੀ ਬਾਬਾ ਬੁੱਢਾ।